ਬਾਬਾ ਹਰਨਾਮ ਸਿੰਘ ਧੁੰਮਾ ਤੇ ਸੁਖਬੀਰ ਸਿੰਘ ਬਾਦਲ ਦੀ ਸੈਟਿੰਗ ਹੋ ਗਈ ਹੈ। ਸੁਖਬੀਰ ਸਿੰਘ ਬਾਦਲ ਤੇ ਬਾਬਾ ਹਰਨਾਮ ਸਿੰਘ ਧੁੰਮਾ ਦੀ ਸੈਟਿੰਗ ਵਾਲੀ ਬਿੱਲੀ ਥੈਲਿਓਂ ਬਾਹਰ ਆ ਗਈ ਹੈ। ਆਖਿਰਕਾਰ ਇਹ ਬਿੱਲੀ ਕਿਵੇਂ ਥੈਲਿਓਂ ਬਾਹਰ ਆਈ ਹੈ, ਅੰਦਰਲੀ ਕਹਾਣੀ ਕੀ ਹੈ, ਇਹਦੇ ਬਾਰੇ ਬਾਤ ਪਾਉਂਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਬਾਬਾ ਹਰਨਾਮ ਸਿੰਘ ਧੁੰਮਾ ਨੇ ਬੜੇ ਜ਼ੋਰ ਸ਼ੋਰ ਦੇ ਨਾਲ ਅਨੰਦਪੁਰ ਸਾਹਿਬ ਦੇ ਵਿੱਚ ਹੋਲੇ ਮਹੱਲੇ ਦੇ ਮੌਕੇ ਇਹ ਐਲਾਨ ਕੀਤਾ ਸੀ ਕਿ ਤਖਤ ਸ਼੍ਰੀ ਅਕਾਲ ਤਖਤ ਸਾਹਿਬ, ਤਖਤ ਸ਼੍ਰੀ ਕੇਸਗੜ੍ਹ ਸਾਹਿਬ ਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਿੰਨੇ ਜਥੇਦਾਰਾਂ ਨੂੰ ਹਟਾਏ ਜਾਣ ਦੇ ਵਿਰੋਧ ਦੇ ਵਿੱਚ ਉਹ ਵੱਡਾ ਐਕਸ਼ਨ ਕਰਨਗੇ। ਵੱਡਾ ਐਕਸ਼ਨ ਕਰਕੇ ਬਾਬਾ ਹਰਨਾਮ ਸਿੰਘ ਧੁੰਮਾ ਨੇ ਵੀ ਕਾਲ ਦਿੱਤੀ ਸੀ ਕਿ 28, ਯਾਨੀ ਕਿ ਬੀਤੀ ਕੱਲ 28 ਮਾਰਚ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਇਜਲਾਸ ਦੇ ਬਾਹਰ ਜਿਹੜਾ ਪ੍ਰਦਰਸ਼ਨ ਵੀ ਕਰਨਗੇ। ਸਾਰਿਆਂ ਨੇ ਇਹੀ ਗੱਲ ਸੋਚੀ ਕਿ ਕੋਈ ਘਟਨਾ ਨਾ ਵਾਪਰ ਜੇ, ਕੋਈ ਤਲਖੀ ਨਾ ਹੋ ਜਾਵੇ, ਪਰ ਹੋਇਆ ਕੁਝ ਵੀ ਨਹੀਂ। ਬਾਬਾ ਧੁੰਮਾ ਨੇ ਵੀ ਗੱਲ ਕਹੀ ਕਿ ਜਿਹੜੇ ਜਥੇਦਾਰਾਂ ਨੂੰ ਬਹਾਲ ਵੀ ਕੀਤਾ ਜਾਵੇ ਤੇ ਉਹਨਾਂ ਦੇ ਮਤੇ ਰੱਦ ਵੀ ਕੀਤੇ ਜਾਣ। ਟਾਈਮ ਵੀ ਦਿੱਤਾ, ਪਰ ਕੁਝ ਨਹੀਂ ਹੋਇਆ। ਪਰ ਆਖਰਕਾਰ ਕਹਿੰਦੇ ਨੇ ਕਿ ਜਿਹਦੇ ਘਰ ਦਾਣੇ ਉਹਦੇ ਕਮਲੇ ਵੀ ਸਿਆਣੇ। ਡਾਢੇ ਦੀਆਂ ਜਿਹੜੀਆਂ ਬਹੁਤ ਕਹਿ ਲਈਏ ਕਿ ਉਹ ਹਰ ਕੁਝ ਕਰ ਸਕਦਾ। ਆਖਰਕਾਰ ਸੁਖਬੀਰ ਸਿੰਘ ਬਾਦਲ ਨੇ ਮੈਨੇਜਮੈਂਟ ਕੀਤੀ, ਬਾਬਾ ਧੁੰਮਾ ਨੂੰ ਮੈਨੇਜ ਕੀਤਾ ਗਿਆ। ਇਹ ਗੱਲ ਦੀ ਗਵਾਹੀ ਮੈਂ ਨਹੀਂ ਭਰਦਾ, ਇਹ ਗੱਲ ਦੀ ਗਵਾਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੈਂਬਰ ਤੇ ਸਾਬਕਾ ਜਨਰਲ ਸਕੱਤਰ ਬੀਬਾ ਕਿਰਨਜੀਤ ਕੌਰ ਭਰਦੇ ਆ। ਬੀਬਾ ਕਿਰਨਜੀਤ ਕੌਰ ਉਹ ਮੈਂਬਰ ਨੇ ਜਿਨ੍ਹਾਂ ਦੀ ਅਗਵਾਈ ਦੇ ਵਿੱਚ 42 ਤੋਂ 43 ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੇ, 42 ਤੋਂ 43 ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੇ ਇੱਕ ਮਤਾ ਲਿਖ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦਿੱਤਾ ਸੀ ਕਿ ਜਥੇਦਾਰਾਂ ਦੀ ਜਿਹੜੀ ਅੰਤਰਿਮ ਕਮੇਟੀ ਨੇ ਜਥੇਦਾਰਾਂ ਨੂੰ ਹਟਾਉਣ ਦਾ ਫੈਸਲਾ ਲਿਆ ਤਿੰਨਾਂ ਨੂੰ, ਉਹਨੂੰ ਖਤਮ ਕਰਨ ਦੇ ਲਈ, ਉਹ ਫੈਸਲਾ ਰੱਦ ਕਰਨ ਦੇ ਲਈ ਮਤਾ ਦਿੱਤਾ ਸੀ। ਬੀਬੀ ਕਿਰਨਜੀਤ ਕੌਰ ਕਹਿੰਦੇ ਕਿ ਬਾਹਰੇ ਬਾਬਾ ਧੁੰਮਾ ਸਤਨਾਮ ਵਾਹਿਗੁਰੂ ਦਾ ਜਾਪ ਕਰ ਰਹੇ ਸੀ, ਧਰਨਾ ਪ੍ਰਦਰਸ਼ਨ ਕਰ ਰਹੇ ਸੀ ਤੇ ਅੰਦਰ ਉਹਨਾਂ ਦੇ ਮੈਂਬਰ ਕੁਝ ਹੋਰ ਗੁੱਲ ਖਿਲਾ ਰਹੇ ਸੀ। ਬਾਬਾ ਧੁੰਮਾ ਦੇ 30 ਮੈਂਬਰ ਦੱਸੇ ਜਾਂਦੇ ਆ, ਦਮਦਮੀ ਟਕਸਾਲ ਦੇ ਉਹ 30 ਮੈਂਬਰ ਨੇ। ਬਾਬਾ ਧੁੰਮਾ ਉਹਨਾਂ 30 ਮੈਂਬਰਾਂ ਦੇ ਵਿੱਚੋਂ ਬਾਬਾ ਧੁੰਮਾ ਦੇ ਉਹ ਮੈਂਬਰ, ਜਦੋਂ ਬੀਬਾ ਕਿਰਨਜੀਤ ਕੌਰ ਕਹਿੰਦੇ ਕਿ ਮੈਂ ਬੋਲਣ ਦੇ ਲਈ ਖੜੀ ਹੋਈ, ਮੈਂ ਕਿਹਾ ਕਿ ਜਿਹੜਾ ਵੀ ਮਤੇ ਲਿਆਂਦੇ ਜਾਣ, ਪਰ ਉਹਨਾਂ ਉਸ ਗੱਲ ਨੂੰ ਗੋਲਮੋਲ ਕੀਤਾ ਗਿਆ, ਮੇਰਾ ਵਿਰੋਧ ਕੀਤਾ ਗਿਆ ਤੇ ਇੱਥੋਂ ਤੱਕ ਕਿ ਮੇਰੇ ਆਲੇ ਦੁਆਲੇ ਮਰਦ ਮੈਂਬਰ ਇਕੱਠੇ ਹੋ ਗਏ ਤੇ ਜਿਹਦੇ ਵਿੱਚ ਬਾਬਾ ਧੁੰਮਾ ਦੇ ਮੈਂਬਰ ਸੀ ਜਿਹੜੇ ਮੈਕ ਖੋਹ ਰਹੇ ਸੀ, ਜਿਹੜੇ ਮੈਕ ਦੇ ਉੱਤੇ ਜਿਹੜਾ ਉਹ ਮੈਕ ਨੂੰ ਖੋਹਣ ਦੇ ਵਿੱਚ ਸੀ। ਉਹਨਾਂ ਨੇ ਕਿਹਾ ਕਿ ਇਹਨਾਂ ਲੋਕਾਂ ਨੇ ਇੱਕ ਔਰਤ ਦੀ ਨਿੱਜਤਾ, ਔਰਤ ਦੀ ਪਵਿੱਤਰਤਾ ਦਾ ਖਿਆਲ ਤੱਕ ਨਹੀਂ ਰੱਖਿਆ। ਉਹਨਾਂ ਨੇ ਕਿਹਾ ਕਿ ਮੈਨੂੰ ਕੂਹਣੀਆਂ ਮਾਰ ਕੇ ਸਾਈਡ ਤੇ ਕਰਨੇ ਪਏ। ਤੁਸੀਂ ਅੰਦਾਜ਼ਾ ਲਾ ਲਓ ਕਿ ਤੁਸੀਂ ਕਿਸ, ਮੈਨੂੰ ਤਾਂ ਉਹ ਸਿੱਖ, ਉਹਨਾਂ ਸਿੱਖਾਂ ਤੇ ਤਰਸ ਵੀ ਆਉਂਦਾ ਤੇ ਹੈਰਾਨਗੀ ਵੀ ਹੁੰਦੀ ਹੈ ਕਿ ਤੁਸੀਂ ਕਿਸ ਤਰ੍ਹਾਂ ਦੇ ਲੋਕ 2011 ਦੇ ਵਿੱਚ ਚੁਣ ਕੇ ਭੇਜੇ ਸੀ, ਕਿ ਇਹ ਤੁਹਾਡੇ ਸਿੱਖ ਧਰਮ ਦੀ ਰੱਖਿਆ ਕਰ ਸਕਣਗੇ? ਜਿਹੜੇ ਜਿਸ ਔਰਤ ਨੂੰ ਗੁਰੂ ਨਾਨਕ ਦੇਵ ਜੀ ਨੇ ਏਡਾ ਵੱਡਾ ਦਰਜਾ ਦਿੱਤਾ ਹੈ, ਤਾਂ ਉਸ ਔਰਤ ਦੇ ਨਾਲ, ਉਹ ਵੀ ਉਹਨਾਂ ਦੀ ਕੁਲੀਗ ਹੈ, ਮੈਂਬਰ ਹੈ, ਉਹਨਾਂ ਦੀ ਸਾਥਣ ਹੈ, ਸਾਥੀ ਮੈਂਬਰ ਹੈ, ਤਾਂ ਉਹਦੇ ਨਾਲ ਇਸ ਤਰ੍ਹਾਂ ਕਰ ਸਕਦੇ ਆ, ਉਹ ਵੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ। ਹੁਣ ਬਾਬਾ ਧੁੰਮਾ ਤੇ ਸੁਖਬੀਰ ਸਿੰਘ ਬਾਦਲ ਦੀ ਸੈਟਿੰਗ ਦੀ ਗੱਲ ਬੀਬਾ ਕਿਰਨਜੀਤ ਕੌਰ ਨੇ ਖੋਲ੍ਹ ਕੇ ਰੱਖਤੀ ਆ ਕਿ ਬੀਬੀ ਕਿਰਨਜੀਤ ਕੌਰ ਕਹਿੰਦੇ ਕਿ ਬਾਹਰ ਧੁੰਮਾ ਸਾਹਿਬ ਪ੍ਰਦਰਸ਼ਨ ਕਰ ਰਹੇ ਸੀ, ਲਲਕਾਰੇ ਮਾਰ ਰਹੇ ਸੀ, ਅੰਦਰ ਉਹਨਾਂ ਦੇ ਮੈਂਬਰ ਵਿਰੋਧ ਕਰਨ ਦੀ ਥਾਂ ਤੇ ਜਿਹੜੇ ਜਥੇਦਾਰ ਸਾਹਿਬ ਦੀ ਬਹਾਲੀ ਲਈ ਲੜ ਰਹੇ ਲੋਕ ਸੀ, ਜਥੇਦਾਰ ਸਾਹਿਬ ਦੇ ਉਸ ਮਤਾ ਲੈ ਕੇ ਆਏ ਸੀਗੇ, ਜਥੇਦਾਰ ਸਾਹਿਬ ਦੀ ਨਿਯੁਕਤੀਆਂ ਨੂੰ ਰੱਦ ਕਰਨ ਵਾਲਾ, ਸੇਵਾ ਖਤਮ ਕਰਨ ਵਾਲਾ, ਉਸ ਦੇ ਵਿਰੋਧ ਦੇ ਵਿੱਚ ਖੜੇ ਸੀ, ਉਹਨਾਂ ਨੂੰ ਹੀ ਧੱਕੇ ਮਾਰ ਰਹੇ ਸੀ, ਉਹਨਾਂ ਤੋਂ ਹੀ ਮਾਈਕ ਖੋਹ ਰਹੇ ਸੀ। ਬੀਬਾ ਕਿਰਨਜੀਤ ਕੌਰ ਕਹਿੰਦੇ ਕਿ ਮੈਂ ਜਦੋਂ ਇਹ ਮਤੇ ਬਾਰੇ ਗੱਲ ਕੀਤੀ, ਪਹਿਲਾਂ ਕਿਹਾ ਗਿਆ ਕਿ ਹਾਂਜੀ ਮਤਾ ਲਿਆਂਦਾ ਗਿਆ, ਫਿਰ ਕਿਹਾ ਮਤਾ ਪੜ੍ਹ ਲੈਣ ਦਿਓ, ਉਹਨਾਂ ਨੇ ਕਿਹਾ ਕਿ ਅਸੀਂ ਚੁੱਪ ਕਰਕੇ ਬੈਠੇ ਰਹੇ ਕਿ ਮਤਾ ਆਊਗਾ ਤੇ ਗੱਲ ਕਰਾਂਗੇ ਆਪਣੀ। ਅਖੀਰ ਤੇ ਕੀ ਹੋਇਆ ਕਿ ਉਹ ਡੈਸ ਵੀ ਚੱਕ ਕੇ ਲੈ ਗਏ ਤੇ ਮਾਈਕ ਵੀ ਚੱਕ ਕੇ ਲੈ ਗਏ, ਗੱਲ ਖਤਮ। ਹੁਣ ਤੁਸੀਂ ਇਹ ਅੰਦਾਜ਼ਾ ਲਾ ਲਓ ਕਿ ਉਸ ਤੋਂ ਬਾਅਦ ਉਹ ਕਹਿੰਦੇ ਕਿ ਧਾਮੀ ਸਾਹਿਬ ਨੇ ਕਿਹਾ ਕਿ ਚਲੋ ਮੇਰੇ ਮਾਈਕ ਤੇ ਬੋਲ ਲਓ। ਉਹਨਾਂ ਨੇ ਕਿਹਾ ਜਦੋਂ ਮੈਂ ਇਹ ਗੱਲ ਕੀਤੀ ਕਿ ਜਥੇਦਾਰ ਸਾਹਿਬ ਨੂੰ ਦੀ ਸੇਵਾ ਖਤਮ ਕਰਨ ਵਾਲਾ ਜਿਹੜਾ ਮਤਾ ਉੱਤੇ ਗੱਲ ਕਰੋ, ਤਾਂ ਧਾਮੀ ਨੇ ਮਾਈਕ ਖੋਹ ਲਿਆ। ਉੱਥੇ ਵੀ ਕਹਿੰਦੇ ਕਿ ਕੁਝ ਮੈਂਬਰਾਂ ਨੇ ਧੱਕਾ ਮੁੱਕੀ ਕੀਤੀ ਤੇ ਕੁਝ ਨੇ ਧਾਮੀ ਨੂੰ ਵੀ ਕਿਹਾ ਕਿ ਤੁਹਾਨੂੰ ਥੋੜੀ, ਮੈਂ ਸ਼ਬਦ ਵਰਤ ਲੈਣਾ, ਸ਼ਰਮ ਨੂੰ ਹੱਥ ਮਾਰਨਾ ਚਾਹੀਦਾ, ਤੁਸੀਂ ਇੱਕ ਔਰਤ ਮੈਂਬਰ ਦੇ ਨਾਲ ਇਸ ਤਰ੍ਹਾਂ ਨਾਲ ਵਤੀਰਾ ਕਰ ਰਹੇ ਹੋ। ਫਿਰ ਉਹ ਕਹਿੰਦੇ ਕਿ ਆਨੰਦ ਸਾਹਿਬ ਦੇ ਪਾਠ ਸ਼ੁਰੂ ਕਰਤੇ ਜੀ ਗੁਰੂ ਗ੍ਰੰਥ ਸਾਹਿਬ, ਕਿ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਇੱਕ ਔਰਤ ਦੇ ਨਾਲ ਇਦਾਂ ਹੋਇਆ ਹੋਵੇ, ਸਿਧਾਂਤਾਂ ਦੀ ਤੇ ਨਿਯਮਾਂ ਦੀਆਂ ਧੱਜੀਆਂ ਉਡਾਈਆਂ ਗਈਆਂ ਹੋਣ, ਗੁਰੂ ਗ੍ਰੰਥ ਸਾਹਿਬ ਨਿਯਮਾਂ ਦੀ ਧੱਜਤ। ਮੈਂ ਇੱਕ ਹਿਸਾਬ ਲਾਇਆ, ਮੈਂ ਆਪਣੇ ਗੁਰਦੁਆਰੇ ਦੀ ਲੋਕਲ ਕਮੇਟੀ ਤੋਂ ਵੀ ਦੇਖ ਲਓ ਤੇ ਵੱਡੀਆਂ ਕਮੇਟੀਆਂ, ਕਿਤੇ ਕੋਈ ਸਿਧਾਂਤ, ਕਿਤੇ ਕੋਈ ਗੁਰਮਰਿਆਦਾ ਮਾਇਨੇ ਨਹੀਂ ਰੱਖਦੀ, ਸਿਰਫ ਚੌਧਰ ਮਾਇਨੇ ਰੱਖਦੀ ਹੈ। ਗੁਰੂ ਘਰਾਂ ਦੇ ਵਿੱਚ ਕਿਰਪਾਨਾਂ ਵੀ ਚੱਲ ਜਾਂਦੀਆਂ ਨੇ, ਪੱਗਾਂ ਵੀ ਲਹਿ ਜਾਂਦੀਆਂ ਨੇ ਚੌਧਰ ਦੇ ਪਿੱਛੇ। ਪਰ ਇਹ ਹੈ ਕਿਉਂ? ਇਹਦੇ ਪਿੱਛੇ ਕਾਰਨ ਕੀ ਹੈ? ਕੀ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਚੰਗੀ ਤਰ੍ਹਾਂ ਨਾਲ ਪੜ੍ਹ ਕੇ ਤੇ ਸਮਝ ਨਹੀਂ ਸਕੇ, ਸਿਰਫ ਅਸੀਂ ਰੱਟਾ ਮਾਰਨ ਤੱਕ ਰਹਿ ਗਏ? ਇਹ ਇੱਕ ਵੱਡਾ ਸਵਾਲ ਹੈ, ਕਿਉਂਕਿ ਜਿਹੜਾ ਗੁਰੂ ਤੁਹਾਨੂੰ ਇੰਨੀ ਸੋਹਣੀ ਸਿੱਖਿਆ ਦਿੰਦਾ ਹੋਵੇ, ਤੁਹਾਨੂੰ ਜੀਵਨ ਜਾਂਚ ਦੇ ਹਰ ਪਹਿਲੂ ਤੋਂ ਜਾਣੂ ਕਰਾਉਂਦਾ ਹੋਵੇ, ਤੁਹਾਨੂੰ ਪਤਾਲਾਂ ਤੇ ਆਕਾਸ਼ ਦੀ ਗੱਲ ਜਿਹੜੀ ਆ ਉਹ ਸਮਝਾਉਂਦਾ ਹੋਵੇ, ਤੇ ਜੇ ਅਸੀਂ ਉਹਨੂੰ ਚੰਗੀ ਤਰ੍ਹਾਂ ਨਾਲ ਪੜ੍ਹ ਕੇ ਸਮਝਿਆ ਹੋਵੇ, ਅਸੀਂ ਫਿਰ ਜੇ ਇਦਾਂ ਕਰੀਏ, ਫਿਰ ਇੱਕ ਵੱਡੀ ਗੱਲ ਹੈ। ਮੈਨੂੰ ਲੱਗਦਾ ਕਿ ਅਸੀਂ ਉੱਥੇ ਉਹਨੂੰ ਪੜ੍ਹਨ ਤੇ ਉਹਨੂੰ ਘੋਖਣ ਦੇ ਵਿੱਚ ਤੇ ਉਹਨੂੰ ਸਮਝਣ ਦੇ ਵਿੱਚ ਨਾਕਾਮ ਜਿਹੜੇ ਆ ਉਹ ਹੋਏ ਆ। ਇਸ ਦੇ ਉੱਤੇ ਵੀ ਸਾਨੂੰ ਵਿਚਾਰ ਕਰਨ ਦੀ ਲੋੜ ਹੈ। ਇਹਦੇ ਵਿੱਚ ਸੰਸਥਾਵਾਂ ਦਾ ਆਪਣਾ ਆਪਣਾ ਰੋਲ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਿੰਨਾ ਕੁ ਰੋਲ ਹੈ। ਕੱਲ੍ਹ ਵਾਲੇ ਇਜਲਾਸ 'ਚ ਇਹ ਸਾਰਾ ਕੁਝ ਹੋਇਆ, ਬਜਟ ਤਾਂ ਪਾਸ ਹੋ ਗਿਆ, ਜਿੰਨੇ ਕਰੋੜ ਦਾ ਹੋਣਾ ਸੀ ਉਹ ਹੋ ਗਿਆ। ਗੱਲ ਇਹ ਸੀ ਕਿ ਅਸੂਲ ਸਿਧਾਂਤ ਦੇ ਉੱਤੇ ਕੌਣ ਖੜਾ ਆ। ਤਾਂ ਕੁੱਲ ਮਿਲਾ ਕੇ ਜੇ ਜਮ੍ਹਾਂ ਘਟੋ ਕੀਤਾ ਜਾਵੇ ਤਾਂ ਬਾਬਾ ਧੁੰਮਾ ਸਿਰਫ ਤੇ ਸਿਰਫ ਲੋਕਾਂ ਦੀਆਂ ਅੱਖਾਂ 'ਚ ਮੇਰੇ ਖਿਆਲ ਨਾਲ ਘੱਟਾ ਪਾਉਣ ਦੇ ਲਈ ਆਏ ਸੀ ਤੇ ਉਹਨਾਂ ਨੇ ਪਾਤਾ ਤੇ ਉਹ ਕਾਮਯਾਬ ਵੀ ਹੋ ਗਏ। ਜੇ ਬਾਬਾ ਧੁੰਮਾ ਵਾਕਈ ਸੀ ਤਾਂ ਫਿਰ ਬਾਬਾ ਧੁੰਮਾ ਦੇ ਉਹ 30 ਮੈਂਬਰ ਵੀ ਵਿਰੋਧ ਕਰਦੇ ਜਿਹੜੇ ਉਹਨਾਂ ਦੇ ਨਾਲ ਨੇ, ਉਹਨਾਂ ਨੇ ਵਿਰੋਧ ਨਹੀਂ ਕੀਤਾ। ਇਸ ਕਰਕੇ ਬਾਬਾ ਧੁੰਮਾ ਨੇ ਕੋਸ਼ਿਸ਼ ਕੀਤੀ ਹੈ ਲੋਕਾਂ ਦੀ ਅੱਖਾਂ 'ਚ ਘੱਟਾ ਪਾਉਣ ਦੀ। ਦੇਖੋ ਕਿ ਲੋਕ ਇਸ ਨਾਲ ਕਿਸ ਤਰ੍ਹਾਂ ਨਾਲ ਰਹਿੰਦੇ ਆ। ਫਿਲਹਾਲ ਅੱਜ ਸੰਗਰੂਰ ਦੇ ਵਿੱਚ ਪੰਜ ਮੈਂਬਰੀ ਕਮੇਟੀ ਨੇ ਭਰਤੀ ਕਰਨੀ ਆ, ਉਹਦੇ ਵੱਡੇ ਜਿਹੜੇ ਪੰਜ ਮੈਂਬਰ ਨੇਗੇ ਉਹ ਪਹੁੰਚ ਰਹੇ ਨੇਗੇ। ਉਹਨਾਂ ਨੂੰ ਕਿਸ ਤਰ੍ਹਾਂ ਦਾ ਹੰਗਾਰਾ ਮਿਲਦਾ ਹੈ? ਇੱਕ ਵੱਡਾ ਪੈਲਸ ਦੱਸਿਆ ਜਾਂਦਾ ਕਿ ਬੁੱਕ ਕਰਾਇਆ ਗਿਆ ਹੈ, ਉਹਨਾਂ ਨੂੰ ਕਿਸ ਤਰ੍ਹਾਂ ਦਾ ਹੰਗਾਰਾ ਮਿਲਦਾ? ਦੇਖੋ, ਮੈਂ ਇੱਕ ਗੱਲ ਰਾਜਨੀਤੀ ਦੇ ਅੰਦਰ ਸੱਚ ਹੈ, ਜਿੱਥੇ ਜਿਹੜੇ ਲੀਡਰਾਂ ਦਾ ਦਬਦਬਾ ਹੈ ਉੱਥੇ ਕੋਈ ਦਿੱਕਤ ਨਹੀਂ। ਤੁਸੀਂ ਦੇਖਿਆ ਹੋਣਾ ਕਿ ਸੰਤ ਲੌਂਗੋਵਾਲ ਦੀ ਬਰਸੀ ਦੇ ਮੌਕੇ ਸੁਖਬੀਰ ਧੜੇ ਵਾਲੇ ਪਾਸੇ ਕਿੰਨਾ ਇਕੱਠ ਸੀ ਤੇ ਦੂਜੇ ਪਾਸੇ ਕਿੰਨਾ ਇਕੱਠ ਸੀ। ਇਹ ਕਿਉਂਕਿ ਇੱਥੇ ਢੀਂਡਸਾ ਪਰਿਵਾਰ ਦਾ ਆਪਣਾ ਗਲਬਲਾ ਹੈ, ਉਹਨਾਂ ਦਾ ਆਪਣਾ ਇੱਕ ਆਧਾਰ ਹੈ, ਤੇ ਇਸ ਕਰਕੇ ਉਹਨਾਂ ਨੂੰ ਕੋਈ ਮੈਨੂੰ ਨਹੀਂ ਲੱਗਦਾ ਚੀਜ਼ਾਂ ਮੈਨੇਜ ਕਰਨ 'ਚ ਸੰਗਰੂਰ 'ਚ ਦਿੱਕਤ ਆ ਆ ਸਕਦੀ ਹੈ ਜਾਂ ਆਵੇਗੀ। ਫਿਲਹਾਲ ਦੇਖਦੇ ਹਾਂ ਕਿ ਕਿਸ ਤਰ੍ਹਾਂ ਰਹਿੰਦੀ ਹੈ, ਪਰ ਇੱਕ ਗੱਲ ਇਹ ਹੈ ਕਿ ਬਿੱਲੀ ਥੈਲਿਓਂ ਬਾਹਰ ਆ ਚੁੱਕੀ।